ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਇਸ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਪੂਰਾ ਸੁਣਨਾ, ਦੇਖਣਾ ਭਾਵੇਂ ਨਾ, ਸੁਣਨਾ ਜ਼ਰੂਰ, ਕਿਉਂਕਿ ਇਹਦੇ ਅੰਦਰ ਆਪਾਂ ਸਿੱਖ ਕਿਰਦਾਰ ਦੀ ਗੱਲ ਕਰਨੀ ਹੈ ਤੇ ਕਿਰਦਾਰ ਦਾ ਪਤਾ ਸੌਖੇ ਸਮੇਂ 'ਚ ਨਹੀਂ, ਔਖੇ ਸਮੇਂ 'ਚ ਲੱਗਦਾ ਹੈ ਜੀ। ਸੌਖੇ ਸਮਿਆਂ ਦੇ ਅੰਦਰ ਤੇ ਲੋਕ ਦਿਖਾਵਾ ਕਰ ਲੈਂਦੇ ਆ, ਪਰ ਜਦੋਂ ਔਖਾ ਸਮਾਂ ਹੋਵੇ, ਉਹਨਾਂ ਵੇਲਿਆਂ ਦੇ ਵਿੱਚ, ਚਾਹੇ ਸਾਹਮਣੇ ਵਾਲੇ ਤੇ ਚਾਹੇ ਆਪਦੇ ਤੇ, ਉਦੋਂ ਬੰਦਾ ਸਿੱਖੀ ਸਿਧਾਂਤਾਂ ਤੇ ਖਲੋਤਾ ਹੋਵੇ ਨਾ, ਫੇਰ ਵਾਕਈ ਉਹ ਆਪਣੇ ਗੁਰੂ ਦੀ ਮਹਿਮਾ ਹੈ ਜਿਹੜੀ, ਉਹ ਦੂਰ ਦੂਰ ਤੱਕ ਲੈ ਜਾਂਦਾ ਹੈ। ਤੇ ਸਿੱਖੀ ਫੈਲੀ ਵੀ ਇੰਜ ਹੀ ਹੈ ਜੀ। ਅੱਜ ਦੀ ਜਿਹੜੀ ਘਟਨਾ ਹੈਗੀ ਹੈ, ਉਹ ਵੰਡ ਦੇ ਵੇਲੇ ਦੀ ਹੈ, ਜਦੋਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸ਼ਰਨਾਰਥੀ ਬੈਠੇ ਹੋਏ ਸਨ ਤੇ ਦਰਬਾਰ ਸਾਹਿਬ ਦੇ ਇੱਕ ਕਲਰਕ ਦੀ ਹੈ ਜੀ। ਇਹਨੂੰ ਲਿਖਿਆ ਹੈ ਸਰਦਾਰ ਤੇਜਾ ਸਿੰਘ ਹੋਣਾਂ ਨੇ ਤੇ ਪੁਰਾਣੇ ਕਿਤਾਬਚੇ ਫਰੋਲਦਿਆਂ ਮੈਨੂੰ ਇੱਕ ਜਗ੍ਹਾ ਤੇ ਲਿਖੀ ਮਿਲੀ ਤੇ ਮੈਂ ਸੋਚਿਆ ਵੀ ਇਹਨੂੰ ਤੁਹਾਡੇ ਨਾਲ ਜ਼ਰੂਰ ਸਾਂਝਾ ਕੀਤਾ ਜਾਏ। ਮੈਂ ਉਹ ਸ਼ੁਰੂ ਕਰਦਾ ਹਾਂ ਜੀ। ਜਿਸ ਅੰਦਰ ਹਿਰਦੈ ਸੱਚ ਹੈ, ਸੋ ਸੱਚਾ ਨਾਮ ਮੁਖ ਸੱਚ ਅਲਾਏ। ਉਹ ਹਰ ਮਾਰਗ ਆਪ ਚੱਲਦਾ, ਹੋਰਨਾਂ ਨੂੰ ਹਰ ਮਾਰਗ ਪਾਏ। ਪਾਕਿਸਤਾਨ ਚੋਂ ਉੱਜੜ ਕੇ ਆਏ ਹਜ਼ਾਰਾਂ ਸ਼ਰਨਾਰਥੀ ਸ੍ਰੀ ਦਰਬਾਰ ਸਾਹਿਬ ਜੀ ਦੀਆਂ ਪਰਿਕਰਮਾ ਵਿੱਚ ਤੇ ਗੁਰੂ ਰਾਮਦਾਸ ਸਰਾਂ ਦੇ ਗਿਰਦੇ ਬੈਠੇ ਹੋਏ ਸਨ। ਥਾਂ ਥਾਂ ਤੇ ਇਸ਼ਤਿਹਾਰ ਲੱਗੇ ਹੋਏ ਸਨ। ਉਹਨਾਂ ਤੇ ਲਿਖਿਆ ਹੋਇਆ ਸੀ, ਆਪਣਾ ਗਹਿਣਾ ਤੇ ਨਗਦੀ ਖਜ਼ਾਨਚੀ ਪਾਸ ਜਮ੍ਹਾਂ ਕਰਕੇ ਰਸੀਦ ਲਵੋ। ਮੁੱਠ ਦਾ ਮਾਲ ਕੋਲ ਰੱਖ ਕੇ ਨਾ ਸੌਂਵੋ ਤੇ ਨਾ ਭੀੜਾਂ ਵਿੱਚ ਜਾਓ। ਇਸੇ ਗੱਲ ਨੂੰ ਸੇਵਾਦਾਰ ਹਰ ਜਗ੍ਹਾ ਇਕੱਠੇ ਹੋਏ ਬੰਦਿਆਂ ਨੂੰ ਉੱਚੀ ਉੱਚੀ ਸੁਣਾ ਰਹੇ ਸਨ। ਥੱਟਾ ਦੁਮੇਲ, ਇਹ ਇੱਕ ਪਿੰਡ ਦਾ ਨਾਂ ਹੈ। ਜ਼ਿਲ੍ਹਾ ਕੈਮਲਪੁਰ ਤੋਂ ਆਏ ਸਨਾਤਨੀ ਹਿੰਦੂ ਸੱਜਣਾਂ ਆਪਣੇ ਗਹਿਣੇ, ਨਗਦੀ ਦੀਆਂ ਪੋਟਲੀਆਂ ਜਮ੍ਹਾਂ ਕਰਾਉਣੀਆਂ ਸ਼ੁਰੂ ਕੀਤੀਆਂ।
ਜਵਾਲਾ ਮੱਲ ਨਾਂ ਦੇ ਬਿਰਧ ਨੇ ਆਪਣੀ ਤੇ ਆਪਣੇ ਰਿਸ਼ਤੇਦਾਰਾਂ ਦੀਆਂ ਪੰਜ ਪੋਟਲੀਆਂ ਜਮ੍ਹਾਂ ਕਰਕੇ ਵੱਖੋ ਵੱਖਰੀਆਂ ਰਸੀਦਾਂ ਲੈ ਲਈਆਂ। ਲੱਖਾਂ ਸ਼ਰਨਾਰਥੀ ਕੋਈ ਸਿਰ ਲੁਕਾਉਣ ਦਾ ਟਿਕਾਣਾ ਲੱਭਣਾ ਚਾਹੁੰਦੇ ਸਨ, ਪਰ ਕੋਈ ਥਾਂ ਉਹਨਾਂ ਨੂੰ ਮਿਲਦਾ ਜਾਪਦਾ ਨਹੀਂ ਸੀ। ਉਹਨਾਂ ਨੂੰ ਯਾਦ ਆਇਆ ਕਿ ਬੇਦੀ ਸਾਹਿਬਜ਼ਾਦੇ ਜਿਹੜੇ ਇਹਨਾਂ ਦੇ ਇਲਾਕੇ ਜਾ ਕੇ ਸਿੱਖੀ ਸੇਵਕੀ ਦਾ ਇਹਨਾਂ ਨਾਲ ਸੰਬੰਧ ਰੱਖਦੇ ਸਨ, ਉਹ ਸ੍ਰੀ ਕਰਤਾਰਪੁਰ ਰਹਿੰਦੇ ਹਨ। ਇਹ ਉੱਥੇ ਜਾਣ ਲਈ ਤਿਆਰ ਹੋ ਪਏ। ਭਾਈ ਜਵਾਹਰ ਮੱਲ ਤੇ ਇਹਨਾਂ ਦੇ ਜਿਹੜੇ ਨਾਲ ਦੇ ਸੱਜਣ ਸੀ, ਜਵਾਲਾ ਮੱਲ। ਹੋਰ ਤਾਂ ਸੜਕੇ ਪੈ ਗਏ ਤੇ ਜਵਾਲਾ ਮੱਲ ਪੋਟਲੀਆਂ ਲੈਣ ਗਿਆ। ਉਹਨੇ ਰਸੀਦਾਂ ਦੇ ਕੇ ਪੋਟਲੀਆਂ ਬੋਰੀ ਵਿੱਚ ਪਾਈਆਂ ਤੇ ਟੁਰ ਪਿਆ। 5 ਮੀਲਾਂ ਤੇ ਉਸ ਦੇ ਸਾਥੀ ਉਹਨੂੰ ਉਡੀਕ ਰਹੇ ਸਨ, ਪਰ ਜਦੋਂ ਪੋਟਲੀਆਂ ਗਿਣੀਆਂ ਤਾਂ ਉਹਦੀ ਆਪਣੀ ਪੋਟਲੀ ਵਿੱਚ ਨਹੀਂ ਸੀ। ਉਹਨੂੰ ਯਾਦ ਆਇਆ ਕਿ ਕਲਰਕ ਦੀ ਬਾਰੀ ਦੇ ਬਾਹਰ-ਬਾਰ ਮੈਂ ਆਪਣੀ ਪੋਟਲੀ ਵੱਖਰੀ ਬੰਨ੍ਹਣ ਲਈ ਵੱਖਰੀ ਕੀਤੀ ਸੀ, ਪਰ ਉਹ ਉੱਥੇ ਹੀ ਰਹਿ ਗਈ ਹੈ। ਉਸ ਦੀ ਖਾਨਿਓਂ ਗਈ। ਉਹਦੀਆਂ ਲੱਤਾਂ ਕਮਜ਼ੋਰੀ ਨਾਲ ਤੁਰਦੀਆਂ ਨਹੀਂ ਸਨ। ਦਿਲ ਘਾਬਰਦਾ ਸੀ, ਕਹਿੰਦਾ ਸੀ, ਘਰ ਘਾਟ ਗਿਆ, ਵਤਨ ਗਿਆ, ਜੋ ਗੁਜ਼ਾਰੇ ਲਈ ਬਚਾ ਕੇ ਆਂਦਾ ਸੀ, ਉਹ ਵੀ ਗਵਾ ਆਇਆ। ਕਿਵੇਂ ਝੱਟ ਲੰਘਾਵਾਂਗਾ? ਪਰਿਵਾਰ ਦਾ ਪੇਟ ਕਿੱਥੋਂ ਭਰਾਂਗਾ? ਆਖਰ ਉਹਨੂੰ ਸਾਥੀਆਂ ਨੇ ਸਲਾਹ ਦਿੱਤੀ ਕਿ ਮੁੜ ਜਾਏ, ਖਜ਼ਾਨਚੀ ਕੋਲੋਂ ਜਾ ਕੇ ਪਤਾ ਤਾਂ ਕਰੇ। ਪਰ ਸੱਚੀ ਗੱਲ ਇਹ, ਉਸ ਕੋਲੋਂ 5 ਮੀਲ ਪੈਂਡਾ ਕਰਨਾ ਪਹਾੜ ਚੜ੍ਹਨ ਦੇ ਬਰੋਬਰ ਲੱਗ ਰਿਹਾ ਸੀ। ਆਖਰ ਔਖਾ ਸੌਖਾ ਉਸ ਨੇ ਮੁੜ ਪੈਣ ਦਾ ਫੈਸਲਾ ਕੀਤਾ। ਦਿਨ ਡੁੱਬਣ ਵਾਲਾ ਸੀ ਕਿ ਉਹ ਕਲਰਕ ਦੀ ਬਾਰੀ ਕੋਲ ਪਹੁੰਚ ਪਿਆ। ਕਲਰਕ ਨੇ ਆਖਿਆ, "ਬਾਬਾ ਜੀ, ਤੁਸੀਂ ਆ ਗਏ?" "ਹਾਂਜੀ," ਉਹਨੇ ਗਿੱਲੀਆਂ ਅੱਖਾਂ ਨਾਲ ਚਿਚਲਾਂਦੀ ਆਵਾਜ਼ ਵਿੱਚ ਕਿਹਾ। "ਬਾਬਾ ਜੀ, ਘਾਬਰੋ ਨਹੀਂ, ਤੁਸਾਂ ਦੀ ਪੋਟਲੀ ਮੈਂ ਹੁਣੇ ਹੀ ਵੱਡੇ ਦਫ਼ਤਰ ਜਮ੍ਹਾਂ ਕਰਾ ਕੇ ਆਇਆ ਹਾਂ।" ਬਾਬੇ ਦੀ ਜਾਨ ਵਿੱਚ ਜਾਨ ਆਈ। ਉਹਨੇ ਕਿਹਾ, "ਓਏ ਸਿੱਖ ਸਰਦਾਰਾ, ਤੂੰ ਜਵਾਨੀਆਂ ਮਾਣੇਂ, ਤੂੰ ਤਾਂ ਮੇਰੀ ਜ਼ਿੰਦਗੀ ਬਚਾ ਲਈ। ਤੂੰ ਮੇਰੇ ਗੁਰੂ ਨਾਨਕ ਦਾ ਸਿੱਖ ਹੈਂ, ਮੈਂ ਵੀ ਤੇਰੇ ਗੁਰੂ ਨਾਨਕ ਦਾ ਦਾਸ ਹਾਂ। ਤੁਹਾਡਾ ਇਹ ਪਰਉਪਕਾਰ ਮੈਂ ਜ਼ਿੰਦਗੀ ਭਰ ਨਹੀਂ ਭੁੱਲਾਂਗਾ।
ਅੱਗੋਂ ਉਹ ਖਜ਼ਾਨਚੀ ਜੀ ਬੋਲਦੇ ਆ, ਬਾਬਾ ਜੀ, ਮੈਂ ਸਿੱਖ ਤਾਂ ਠੀਕ ਗੁਰੂ ਨਾਨਕ ਦਾ ਅਖਵਾਉਂਦਾ ਹਾਂ, ਪਰ ਕਿਸੇ ਸਿੱਖ ਦੀ ਤਾਂ ਮੈਂ ਚਰਨ ਧੂੜ ਵਰਗਾ ਵੀ ਨਹੀਂ। ਗੁਰੂ ਨਾਨਕ ਦੇ ਸਿੱਖ ਤਾਂ ਅਸਲੀ ਇਨਸਾਨੀਅਤ ਦਾ ਤੇ ਅਮਲੀ ਸਿੱਖੀ ਕਾਰਨਾਮਿਆਂ ਦਾ ਨਮੂਨਾ ਹੁੰਦੇ ਆ। ਉਹ ਤਾਂ ਇੰਦਰੀ ਜਿੱਤ, ਪੰਚ ਦੋਖ ਤੇ ਰਹਿਤ ਹੋ ਕੇ ਜੀਵਨ ਬਿਤਾਉਂਦੇ ਆ। ਉਹਨਾਂ ਦੇ ਹਰ ਕਰਤੱਵ ਵਿੱਚੋਂ ਨੇਕੀ, ਸੇਵਾ, ਸਚਾਈ, ਦਰਦਵੰਦੀ ਤੇ ਪ੍ਰੇਮ ਦੀ ਖੁਸ਼ਬੂ ਆਉਂਦੇ ਰਹਿੰਦੀ ਹੈ। ਬਾਬਾ ਬੋਲਿਆ, ਸਦਕੇ, ਮੈਂ ਕੁਰਬਾਨ, ਸਿੰਘਾ ਸਰਦਾਰਾ, ਤੇਰੇ ਚਰਨਾਂ ਤੋਂ ਮੈਂ ਕੁਰਬਾਨ। ਪੋਟਲੀ ਦਫ਼ਤਰੋਂ ਕਢਾਉਂਦਿਆਂ ਦੇਰ ਹੋ ਗਈ। ਦਿਨ ਲੱਥ ਗਿਆ। ਕਮਰੇ, ਬਰਾਂਡੇ, ਰਾਹ ਰਸਤੇ ਤੇ ਗੁਰੂ ਕੇ ਬਾਗ ਦੇ ਲਾਨ ਸ਼ਰਨਾਰਥੀਆਂ ਨਾਲ ਤੂੜੇ ਪਏ ਸਨ। ਬਾਬੇ ਨੇ ਕਲਰਕ ਨੂੰ ਪੁੱਛਿਆ, ਇਹ ਜਿਹੜਾ ਖਜ਼ਾਨਚੀ ਵੀ ਸੀਗਾ ਸੁਰਜੀਤ ਸਿੰਘ, ਰਾਤ ਕੱਟਣ ਲਈ ਕੋਈ ਥਾਂ ਜੇ ਮੈਨੂੰ ਦੇ ਸਕੋ? ਭੀੜ ਭੜੱਕੇ ਵਿੱਚ ਇਹ ਪੋਟਲੀ, ਜਿਹਦੇ ਵਿੱਚ 2000 ਦਾ ਗਹਿਣਾ ਤੇ ਨਗਦੀ ਸੀ, ਕਿਤੇ ਖੁਆ ਨਾ ਬੈਠਾਂ। ਅੱਗੋਂ ਕਲਰਕ ਬੋਲਿਆ, ਸੁਰਜੀਤ ਸਿੰਘ, ਜਰਾ ਠਹਿਰੋ, ਜਗ੍ਹਾ ਮਿਲ ਜਾਏਗੀ। ਉਸਨੇ ਦਫ਼ਤਰ ਬੰਦ ਕੀਤਾ ਤੇ ਬਾਬੇ ਨੂੰ ਕਿਹਾ, ਇੱਥੇ ਤਾਂ ਥਾਂ ਤੁਸਾਂ ਨੂੰ ਬਾਬਾ ਜੀ ਮਿਲਣੀ ਨਹੀਂ, ਚਲੋ ਮੇਰੇ ਨਾਲ ਮੇਰੇ ਘਰ ਹੀ ਚੱਲੋ। ਤੁਰ ਪਏ, ਘਰ ਜਾ ਪਹੁੰਚੇ। ਸੁਰਜੀਤ ਸਿੰਘ ਦੀ ਪਤਨੀ ਸਹਿਜਧਾਰੀ ਸਿੱਖ ਨੂੰ ਵੇਖ ਕੇ ਅੱਗੋਂ ਆਦਰ ਨਾਲ ਫਤਿਹ ਬੁਲਾਉਣ ਲਈ ਹੱਥ ਜੋੜ ਕੇ ਖਲੋ ਗਈ। ਬਾਬੇ ਨੇ ਫਤਿਹ ਦਾ ਜਵਾਬ ਫਤਿਹ ਵਿੱਚ ਦਿੱਤਾ, ਸਿਰ ਵੀ ਪਲੋਸਿਆ। ਅਗਸਤ ਦੇ ਦਿਨ ਸਨ। ਪਤੀ ਪਤਨੀ ਨੇ ਬਾਬੇ ਦੀ ਬੜੀ ਖਾਤਰ ਕੀਤੀ। ਇੱਕ ਨਿਆਸਰਾ ਬਿਰਧ ਤੇ ਗੁਰੂ ਨਾਨਕ ਦਾ ਸਹਿਜਧਾਰੀ ਸਿੱਖ ਜਾਣ ਕੇ ਲੋੜੀਂਦੀ ਸੇਵਾ ਦੀ ਸਹੂਲਤ ਦਿੱਤੀ। ਸੁਰਜੀਤ ਸਿੰਘ ਨੇ ਬਾਬੇ ਨੂੰ ਇਸ਼ਨਾਨ ਕਰਾਇਆ ਤੇ ਬੀਬੀ ਨੇ ਰੋਟੀ ਬੜੇ ਆਦਰ ਪਿਆਰ ਨਾਲ ਖਵਾਈ। ਜਦੋਂ ਮੰਜੇ ਤੇ ਪਿਆ ਬਿਰਧ ਬਾਬਾ ਥਕਾਵਟ ਕਰਕੇ ਲੱਤਾਂ ਨੂੰ ਇੱਧਰ-ਉੱਧਰ ਕਰਦਾ ਤੇ ਆਪਣੇ ਹੱਥਾਂ ਨਾਲ ਆਪਣੇ ਪੈਰਾਂ ਨੂੰ ਘੁੱਟਦਾ ਸੀ, ਇਹ ਵੇਖ ਕੇ ਪਤੀ ਪਤਨੀ ਦੋਹਾਂ ਨੇ ਉਸ ਦੀਆਂ ਲੱਤਾਂ ਘੁੱਟਣੀਆਂ ਸ਼ੁਰੂ ਕੀਤੀਆਂ, ਪੈਰਾਂ ਨੂੰ ਮਲਣਾ ਸ਼ੁਰੂ ਕੀਤਾ।
ਥੱਕੇ ਮਾਂਦੇ ਸਰੀਰ ਤੇ ਨਿੰਦਰਾਈਆਂ ਅੱਖਾਂ ਨਾਲ ਬਾਬਾ ਉੱਠ ਕੇ ਬੀਬੀ ਨੂੰ ਪੁੱਛਣ ਲੱਗਾ, "ਪੁੱਤਰੀ, ਮੈਨੂੰ ਦੱਸੋ, ਮੈਂ ਧਰਤੀ ਤੇ ਹਾਂ ਜਾਂ ਮੇਰਾ ਗੁਰੂ ਨਾਨਕ ਮੈਨੂੰ ਅਰਸ਼ਾਂ ਆਕਾਸ਼ਾਂ ਵਿੱਚ ਕਿਸੇ ਦੇਵਲੋਕ ਵਿੱਚ ਪਹੁੰਚਾ ਗਿਆ ਹੈ?" ਬੀਬੀ ਹੱਸ ਪਈ। ਉਹਨੇ ਆਖਿਆ, "ਨਹੀਂ ਬਾਬਾ ਜੀ, ਤੁਸੀਂ ਆਪਣੇ ਗੁਰੂ ਨਾਨਕ ਦੇ ਉਹਨਾਂ ਚਰਨ ਸੇਵਕਾਂ ਦੇ ਘਰ ਤੇ ਅੰਨ ਜਲ ਪਵਿੱਤਰ ਕਰ ਰਹੇ ਹੋ, ਜਿਹੜੇ ਤੁਹਾਡੇ ਵਰਗੇ ਸਿੱਖਾਂ ਤੇ ਸਿੰਘਾਂ ਦੀ ਸਦਾ ਚਰਨ ਧੂੜੀ ਲੋਚਦੇ ਹਨ।" ਇਹ ਸੁਣ ਕੇ ਉਸ ਬਿਰਧ ਬਾਬੇ ਦੀ ਬਿਰਤੀ ਗੁਰੂ ਨਾਨਕ ਦੇ ਚਰਨਾਂ ਵਿੱਚ ਜਾ ਅੱਪੜੀ। ਉਹ ਪੂਰੀ ਪ੍ਰਸੰਨਤਾ ਵਿੱਚ ਖਿੜੇ ਮੱਥੇ ਤੇ ਨੈਣ ਖੁੱਲ੍ਹੀ ਸਮਾਧੀ ਵਿੱਚ ਜੁੜ ਗਿਆ। ਪਤੀ ਪਤਨੀ ਵੀ ਸੌਂ ਗਏ। ਅੱਧੀ ਰਾਤ ਨੂੰ ਬਾਬਾ ਬਰੜਾਉਂਦਾ ਉਹਨਾਂ ਸੁਣਿਆ। ਉਹ ਆਖ ਰਿਹਾ ਸੀ, "ਬਾਬਾ ਨਾਨਕ, ਮੈਨੂੰ ਇਹਨਾਂ ਆਪਣੇ ਚਰਨ ਸੇਵਕਾਂ ਵਰਗਾ ਦਾਸ ਬਣਾ ਲਓ। ਬਾਬਾ ਨਾਨਕ ਜੀ, ਮੈਨੂੰ ਇਹਨਾਂ ਆਪਣੇ ਚਰਨ ਸੇਵਕਾਂ ਵਰਗਾ ਦਾਸ ਬਣਾ ਲਓ।" ਇੰਜ ਹੀ ਉਹ ਸਾਰੀ ਰਾਤ ਬਰੜਾਉਂਦਾ ਰਿਹਾ। ਸਵੇਰੇ ਆਦਰ ਨਾਲ ਉਠਾ ਕੇ ਸੁਰਜੀਤ ਸਿੰਘ ਨੇ ਕੁਝ ਖਵਾ ਪਿਆ ਕੇ, ਇਸ਼ਨਾਨ ਪਾਣੀ ਕਰਵਾ ਕੇ, ਟਾਂਗੇ ਤੇ ਚੜ੍ਹਾ ਕੇ ਰਾਜਾ ਸਾਂਸੀ ਕੋਲ ਬਾਬੇ ਦੇ ਉਹਨਾਂ ਸਾਥੀਆਂ ਨਾਲ ਉਸ ਨੂੰ ਰਲਾ ਦਿੱਤਾ। ਇਹ ਜਿਹੜਾ ਸੁਰਜੀਤ ਸਿੰਘ ਕਲਰਕ ਸੀ ਨਾ, ਇਹਦੀ ਇਹ ਸੇਵਾ ਜਿਹੜੀ ਸੀਗੀ, ਬਹੁਤ ਵੱਡੀ ਸੀਗੀ। ਔਖੇ ਸਮੇਂ ਦੇ ਅੰਦਰ ਜਿਸ ਤਰ੍ਹਾਂ ਉਹਨੇ ਸਿਦਕ ਦਿਖਾਇਆ, ਵਾਕਈ ਇਹ ਸਾਡੇ ਸਾਰਿਆਂ ਵਾਸਤੇ ਪ੍ਰੇਰਨਾਦਾਇਕ ਹੈ। ਇਸ ਵਾਰਤਾ ਨੂੰ ਮੈਂ ਜਿੰਨੇ ਵਾਰੀ ਵੀ ਪੜ੍ਹਿਆ, ਮੇਰੀਆਂ ਅੱਖਾਂ ਨਮ ਹੋਈਆਂ ਆਪਦੀਆਂ। ਤੁਸੀਂ ਇਹਨੂੰ ਪੜ੍ਹਿਓ, ਸੁਣਿਓ। ਇਹ ਸੁਰਜੀਤ ਸਿੰਘ ਨੂੰ ਬਾਅਦ ਦੇ ਵਿੱਚ ਇਹਦੀਆਂ ਸੇਵਾਵਾਂ ਤੇ ਇਮਾਨਦਾਰੀ ਤੋਂ ਖੁਸ਼ ਹੋ ਕੇ ਬੰਬੇ ਅੰਦਰ ਕਿਸੇ ਵੱਡੇ ਮਕਸਦ ਦੇ ਲਈ ਉੱਥੇ ਜ਼ਿੰਮੇਵਾਰੀਆਂ ਦੇ ਕੇ ਤੋਰ ਦਿੱਤਾ ਗਿਆ ਸੀ। ਜੇ ਉਸ ਬਜ਼ੁਰਗ ਦੇ ਜਾਂ ਸੁਰਜੀਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਕੋਈ ਕਿਤੇ ਹੋਵੇ ਤੇ ਉਹਦੇ ਤੱਕ ਇਹ ਵਾਰਤਾ ਪਹੁੰਚ ਸਕੇ, ਤੇ ਆਪਾਂ ਉਸ ਗੱਲੋਂ ਵੀ ਵਡਭਾਗੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।